ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਓ ਅੱਜ ਤੁਹਾਨੂੰ ਦਰਸ਼ਨ ਕਰਾਈਏ ਕੁਛ ਨਵੀਂ, ਕੁਛ ਡਿਫਰੈਂਟ ਚੀਜ਼ ਦੇ। I hope ਕਿ ਨੱਬੇ ਪਰਸੈਂਟ ਲੋਕਾਂ ਨੂੰ ਉਹਦਾ ਪਤਾ ਨਹੀਂ ਹੋਵੇਗਾ। ਚਲੋ ਦੇਖਦੇ ਹਾਂ। ਲਓ ਜੀ, ਕਰੋ ਚੈੱਕ ਏਰੀਆ। ਇਹ ਹੈ ਇਕਿਆਵਨ ਸ਼ਕਤੀ ਪੀਠਾਂ ਚੋਂ ਇੱਕ ਸ਼ਕਤੀ ਪੀਠ ਮਾਤਾ ਨੈਣਾ ਦੇਵੀ ਜੀ, ਤੇ ਇਹ ਏਰੀਆ ਹੈਗਾ ਤੁਹਾਡੇ ਸ਼ੇਰਾਂ ਵਾਲੇ ਗੇਟ ਤੋਂ ਜਿਹੜਾ ਪਹਿਲੇ ਗੁਫਾ ਵਾਲਾ ਰਸਤਾ ਨੀਚੇ ਤੋਂ ਜਾਂਦਾ ਸੀਗਾ, ਆ ਜਿਹੜਾ ਤੁਸੀਂ ਹੁਣ ਵੀਡੀਓ 'ਚੋਂ ਸਾਹਮਣੇ ਦੇਖ ਰਹੇ, ਤੇ ਉੱਧਰੋਂ ਇਹ ਰਸਤਾ ਆਉਂਦਾ ਹੈ, ਗੁਫਾ ਵਾਲੀ ਸਾਈਡ ਨੂੰ ਜਾਂਦਾ, ਤੇ ਇਹਦੇ ਬਿਲਕੁਲ ਸੱਜੀ ਸਾਈਡ ਹੈ ਜਿਹੜੀ ਆਪਾਂ ਤੁਹਾਨੂੰ ਚੀਜ਼ ਦਿਖਾਣੀ ਹੈ। ਤੇ ਉਹ ਸਾਹਮਣੇ ਮਾਤਾ ਰਾਣੀ ਜੀ ਦਾ ਦਰਬਾਰ, ਇਹ ਚੈੱਕ ਕਰੋ। ਇਸ ਤੋਂ ਬਿਲਕੁਲ ਬੈਕ ਸਾਈਡ, ਇਹ ਤਾਂ ਕਾਫੀ ਹਾਈਟ ਤੇ ਹੈ, ਇਸ ਤੋਂ ਕਾਫੀ ਨੀਚੇ ਜਾ ਕੇ ਆਪਾਂ ਤੁਹਾਨੂੰ ਅੱਜ ਦੋ ਬੋੜੀਆਂ ਦੇ ਦਰਸ਼ਨ ਕਰਾਣੇ ਹੈ, ਜਿੱਥੋਂ ਮਾਤਾ ਰਾਣੀ ਜੀ ਦੇ ਇਸ਼ਨਾਨ ਵਾਸਤੇ ਸਵੇਰੇ ਗਾਗਰ ਦੀ ਸੇਵਾ ਕੀਤੀ ਜਾਂਦੀ ਹੈ, ਜਿੱਥੋਂ ਜਲ ਦੀ ਸੇਵਾ ਹੁੰਦੀ ਹੈ ਦੋ ਪੁਜਾਰੀਆਂ ਵੱਲੋਂ। ਇੱਥੇ ਸਵੇਰੇ ਸਾਢੇ ਤਿੰਨ, ਤਿੰਨ ਸਾਢੇ ਤਿੰਨ ਦੇ ਕਰੀਬ, ਜਿਵੇਂ ਕਿ ਪਤਾ ਲੱਗਿਆ ਮੈਨੂੰ, ਇਹ ਇਸ ਜਗ੍ਹਾ ਤੋਂ ਕੁਛ ਦੋ ਢਾਈ ਸੌ ਪੌੜੀ ਹੈ, ਇੱਦਾਂ ਹੀ ਥੋੜ੍ਹੀ ਸਟੀਪ ਜਿਹੀ ਹੋਈ ਹੈ ਵੈਸੇ ਤਾਂ, ਕੁਛ ਥੋੜ੍ਹਾ ਪੱਧਰਾ ਏਰੀਆ ਆਉਂਦਾ, ਫਿਰ ਪੌੜੀਆਂ ਆਉਂਦੀਆਂ, ਫਿਰ ਪੱਧਰਾ ਏਰੀਆ ਆਉਂਦਾ ਹੈ। ਕਾਫੀ ਨੀਚੇ ਜਾ ਕੇ ਹੈ, ਦੋ ਢਾਈ ਸੌ ਪੌੜੀ ਹੋ ਜਾਂਦੀ ਹੈ। ਔਰ ਨੀਚੇ ਜਾ ਕੇ ਤੁਹਾਨੂੰ ਦਰਸ਼ਨ ਹੋਣਗੇ ਦੋ ਬੋੜੀਆਂ ਦੇ। ਆ ਜਾਓ, ਚਲੀਏ ਸਿੱਧਾ ਨੀਚੇ। ਇਹ ਬਿਲਕੁਲ ਜੰਗਲ ਦੇ ਵਿੱਚੋਂ ਵਿੱਚ ਹੈ ਔਰ ਸਾਹਮਣੇ ਤੁਹਾਨੂੰ ਵੀਡੀਓ 'ਚ ਅੱਗੇ ਦਿਖਾਈ ਦਊਗਾ ਪਿਛਲਾ ਡੈਮ। ਇਹ ਇਸ ਬਾਰੇ ਕੁਛ ਬਹੁਤੇ ਲੋਕਾਂ ਨੂੰ ਪਤਾ ਨਹੀਂ ਹੈ, ਕਿਉਂਕਿ ਨਾ ਤਾਂ ਇਹਦੇ 'ਤੇ ਕੋਈ ਜ਼ਿਆਦਾ ਵੀਡੀਓ ਬਣੀਆਂ ਹੈ। ਮੈਂ ਵੀ ਇੱਕ ਹੀ ਵੀਡੀਓ ਦੇਖੀ ਸੀ ਇਹਦੀ, ਉਹ ਵੀ ਆਪਣਾ ਕੋਈ ਲੋਕਲ ਇੱਥੇ ਬੰਦਾ ਸੀਗਾ, ਉਹਦੀ ਵੀਡੀਓ ਦੇਖੀ ਸੀ, ਪੱਤਰਕਾਰ ਟਾਈਪ ਸੀ ਕੋਈ, ਉਹਨਾਂ ਨੇ ਵੀਡੀਓ ਪਾਈ ਸੀ। ਮੈਨੂੰ ਵੀ ਅਜੇ ਤੱਕ ਇਸ ਏਰੀਏ ਦਾ ਪਤਾ ਨਹੀਂ ਸੀ। ਇਹ ਦੇਖੋ ਸਾਹਮਣੇ ਚੈੱਕ ਕਰੋ, ਇਹ ਹੈ ਡੈਮ, ਤੇ ਬਿਲਕੁਲ ਆਪਾਂ ਡੈਮ ਦੇ ਨਾਲ ਲੱਗਦੇ ਪਿੰਡ ਦੇ ਕੋਲ ਜਾਣਾ ਹੈ। ਹਾਲੇ ਤਾਂ ਪੌੜੀਆਂ ਸ਼ੁਰੂ ਹੋਈਆਂ, ਕਾਫੀ ਨੀਚੇ ਜਾ ਕੇ ਹੈ।
ਬਾਕੀ ਆ ਚੈੱਕ ਕਰੋ, ਇਹ ਹੈ ਜੀ ਉਹ ਪਹਿਲੀ ਬੋੜੀ, ਇਹਦਾ ਪਾਣੀ ਹੈਗਾ ਖਾਰਾ। ਇੱਥੇ ਮਾਤਾ ਰਾਣੀ ਨੇ ਇੱਕ ਅਸੁਰ ਦਾ ਸੰਘਾਰ ਕੀਤਾ ਸੀ ਤੀਰ ਦੇ ਨਾਲ, ਅਤੇ ਇਸ ਜਗ੍ਹਾ 'ਤੇ ਫਿਰ ਇਹ ਇਹਨੂੰ ਵੈਸੇ ਤਾਂ ਮਤਲਬ ਇਹਨੂੰ ਇਸ ਪਾਣੀ ਨੂੰ ਯੂਜ਼ ਨਹੀਂ ਕਰਦੇ, ਇਹ ਬੋੜੀ ਖਾਰੇ ਪਾਣੀ ਦੀ ਹੈ। ਅਤੇ ਉਸ ਜਗ੍ਹਾ ਇਹ ਬੋੜੀ ਪ੍ਰਗਟ ਹੋਈ ਤੀ, ਮਤਲਬ ਨੀਚੇ ਤੋਂ ਪਾਣੀ ਨਿਕਲਣਾ ਸ਼ੁਰੂ ਹੋ ਗਿਆ ਸੀ। ਉਸ ਤੋਂ ਬਾਅਦ ਚੱਲਾਂਗੇ ਆਪਾਂ ਅਗਲੀ, ਤੁਹਾਨੂੰ ਬਿਲਕੁਲ ਇਹਦੇ ਨਾਲ ਹੈ ਉਹ, ਅਤੇ ਉਹ ਬੋੜੀ ਦਿਖਾਵਾਂਗੇ। ਉਹਦਾ ਪਾਣੀ ਬਿਲਕੁਲ ਸਾਫ਼, ਮਿੱਠਾ ਔਰ ਪੀਣ ਲਾਇਕ ਹੈ। ਇੱਦਾਂ ਛੋਟੇ ਛੋਟੇ ਪਾਈਪ ਜਿਹੜੇ ਤੁਹਾਨੂੰ ਸਾਹਮਣੇ ਦਿਖਾਈ ਦੇ ਰਹੇ, ਇਹਨਾਂ 'ਚੋਂ ਪਾਣੀ ਆਉਂਦਾ, ਥੋੜ੍ਹਾ ਥੋੜ੍ਹਾ ਪਾਣੀ ਉੱਪਰਲੇ ਉਹਦੇ 'ਚੋਂ ਡਿੱਗ ਰਿਹਾ। ਆਓ ਹੁਣ ਤੁਹਾਨੂੰ ਥੋੜ੍ਹੀਆਂ ਪੌੜੀਆਂ ਉਤਰ ਕੇ ਨੀਚੇ ਦਿਖਾਈਏ। ਇਹ ਹੈ ਜੀ ਉਹ ਪਵਿੱਤਰ ਬੋੜੀ, ਜੋ ਕਿ ਮਾਤਾ ਰਾਣੀ ਨੇ ਹੀ ਇਹ ਕਹਿੰਦੇ ਆ ਇਹ ਕਿ ਇਤਿਹਾਸ ਦੇ ਅਨੁਸਾਰ ਜਾਂ ਇੱਥੇ ਲੋਕਲ ਲੋਕਾਂ ਦੇ ਪੁੱਛਣ ਤੋਂ ਕਿ ਉਹਨਾਂ ਦੇ ਹੀ ਕਰ ਕਮਲਾਂ ਨਾਲ ਇਹ ਪ੍ਰਗਟ ਹੋਈ ਹੈ। ਅਤੇ ਇੱਥੇ ਲਿਖਿਆ ਹੈ ਕਿ ਇੱਥੇ ਚਮੜੇ ਦੇ ਜੁੱਤੇ, ਪਰਸ ਵਗੈਰਾ ਲੈ ਕੇ ਜਾਣਾ ਮਨ੍ਹਾ ਹੈ। ਅਤੇ ਇਹ ਦੇਖੋ, ਇਹ ਲਿਖਿਆ ਇੱਥੇ, ਇਹ ਪ੍ਰਾਚੀਨ ਬੋੜੀ ਹੈ ਔਰ ਇਹ ਪ੍ਰਤੀਦਿਨ ਇੱਥੇ ਮਾਤਾ ਜੀ ਕੇ ਇਸ਼ਨਾਨ ਕੇ ਲਈ ਜਲ ਲਿਆ ਜਾਤਾ ਹੈ। ਇਹ ਡੇਲੀ ਡਿਊਟੀ ਦੇ ਹਿਸਾਬ ਨਾਲ ਪੁਜਾਰੀਆਂ ਵੱਲੋਂ ਇੱਥੇ ਪਹਿਲਾਂ ਤਾਂ ਆ ਕੇ ਆਪ ਇਸ਼ਨਾਨ ਕੀਤਾ ਜਾਂਦਾ, ਫਿਰ ਉਸ ਤੋਂ ਬਾਅਦ ਦੋ ਗਾਗਰਾਂ ਵਿੱਚ ਪਾਣੀ ਹੈ ਜਿਹੜਾ ਉਹ ਲੈ ਕੇ ਮਾਤਾ ਰਾਣੀ ਜੀ ਦੇ ਇਸ਼ਨਾਨ ਵਾਸਤੇ ਸਵੇਰੇ ਸਾਢੇ ਤਿੰਨ ਚਾਰ ਵਜੇ ਦੇ ਕਰੀਬ ਇੱਥੋਂ ਲੈ ਕੇ ਜਾਂਦੇ ਆ। ਲਓ ਜੀ, ਦਰਸ਼ਨ ਕਰੋ। ਇਹ ਦੇਖੋ, ਬਿਲਕੁਲ ਸਾਫ਼ ਪਾਣੀ। ਅਤੇ ਇਹਦੇ 'ਤੇ ਇਹਦਾ ਇਹਦਾ ਮੇਨਲੀ ਸਮਝ ਹੀ ਨਹੀਂ ਆਉਂਦਾ, ਸਾਈਡਾਂ ਤੋਂ ਵੀ ਨਿਕਲ ਰਿਹਾ ਪਾਣੀ, ਥੱਲੇ ਤੋਂ ਵੀ ਆ ਰਿਹਾ, ਸਾਹਮਣੇ ਤੋਂ ਵੀ। ਇਹ ਪਾਣੀ ਆਪੇ ਰਿਸਦਾ ਰਹਿੰਦਾ ਔਰ ਪਾਣੀ ਪੀ ਕੇ ਬਿਲਕੁਲ ਮਿੱਠਾ ਪਾਣੀ। ਇਹ ਸਾਹਮਣੇ ਡੈਮ ਹੈ। ਤੁਹਾਨੂੰ ਇੱਦਾਂ ਦੇਖਣ ਨੂੰ ਜਿਹੜਾ ਦੂਰ ਲੱਗਦਾ ਹੋਣਾ, ਬਟ ਜਦੋਂ ਆਪਾਂ ਉੱਥੇ ਹੁੰਦੇ ਆ ਔਰ ਨੰਗੀ ਅੱਖ ਨਾਲ ਬਿਲਕੁਲ ਐਂ ਲੱਗਦਾ ਕਿ ਥੋੜ੍ਹੀ ਜਿਹੀ ਦੂਰੀ 'ਤੇ ਹੈ। ਨਾਲ ਇੱਥੇ ਬਿਲਕੁਲ ਇਹਦੇ ਨੀਚੇ ਸਾਹਮਣੇ ਨੂੰ ਘਰ ਹੈ। ਇਹ ਹੈ ਕੁਛ ਇਹਦਾ ਆਲਾ ਦੁਆਲਾ।
ਬਿਲਕੁਲ ਸਟੀਪ ਚੜ੍ਹਾਈ, ਔਰ ਉਹ ਸਾਹਮਣੇ ਉੱਤੋਂ ਦੀ ਆਪਾਂ ਆਏ ਹਾਂ। ਔਰ ਜਿਹੜਾ ਇਹ ਪਾਣੀ ਹੈ, ਇਹ ਇਹਦਾ ਹੀ ਐਕਸਟਰਾ ਪਾਣੀ ਜਿਹੜਾ ਨਿਕਲਦਾ ਹੈ, ਉਹ ਇੱਥੇ ਲੋਕਲ ਲੋਕ ਡੰਗਰਾਂ ਵਾਸਤੇ ਨਹਾਉਣ ਨੂੰ ਜਾਂ ਉਹਨਾਂ ਨੂੰ ਪਿਲਾਉਣ ਨੂੰ ਇੱਥੋਂ ਯੂਜ਼ ਕਰ ਲੈਂਦੇ ਆ। ਇਹ ਸਾਰੇ ਏਰੀਏ 'ਚ ਜਿਹੜੀ ਜਿੱਥੇ ਮੈਂ ਤੁਹਾਨੂੰ ਦਿਖਾ ਰਿਹਾ, ਇਹ ਸਾਰਾ ਅੱਗੇ ਲੋਕਾਂ ਦੇ ਘਰ ਵਗੈਰਾ ਹੈ, ਪਿੰਡ ਹੈ। ਇਹਦੇ ਨੀਚੇ ਤੇ ਵੀ ਸੜਕ ਜਾਂਦੀ ਹੈ ਵੈਸੇ, ਈਜ਼ੀਲੀ ਬੰਦਾ ਉੱਧਰੋਂ ਆ ਸਕਦਾ। ਮੈਂ ਤਾਂ ਉੱਪਰੋਂ ਉਤਰਿਆ। ਇਹ ਹੈ ਜੀ ਉਹ ਬੋਹੜੀ, ਅਤੇ ਇਤਿਹਾਸਿਕ ਬੋਹੜੀ ਹੈ ਇਹ। ਇਹਦੇ ਸਾਰੇ ਪਾਸੇ ਤੋਂ ਪਾਣੀ ਨਿਕਲਦਾ। ਹਾਂਜੀ, ਇਹ ਤਾਂ ਸੀਗੇ ਦਰਸ਼ਨ ਬੋਹੜੀਆਂ ਦੇ। ਔਰ ਬਸ ਇਹਦੇ ਲਈ ਆਪਾਂ ਸਿਰਫ ਇੱਕ ਇਨਫੋਰਮੇਟਿਵ ਵੀਡੀਓ ਟਾਈਪ ਸੀਗਾ ਕਿ ਦੱਸੀਏ ਕਿ ਇੱਥੋਂ ਇਸ਼ਨਾਨ ਵਾਸਤੇ ਜਲ ਜਿਹੜਾ ਲਿਜਾ ਕੇ ਇਸ਼ਨਾਨ ਕਰਵਾਇਆ ਜਾਂਦਾ। ਆਹ ਕੁਛ ਵਿਊ ਸੀਗਾ ਆਪਣਾ ਨੈਣਾ ਦੇਵੀ ਤੋਂ ਨੀਚੇ ਅਨੰਦਪੁਰ ਸਾਹਿਬ ਦਾ। ਚਲੋ, thank you.